ਤੋੜ ਗਰਮੀ, ਉੱਤਰੀ ਭਾਰਤ ਸਭ ਤੋਂ ਵੱਧ ਰਿਕਾਰਡਡ ਗਰਮੀ ਪੰਜਾਬ 'ਚ ਰਿਕਾਰਡ ਕੀਤੀ ਜਾ ਰਹੀ ਹੈ ਤੇ ਬਿਜਲੀ ਦੀ ਜੋ ਹਾਲਾਤ ਹੈ ਉਹ ਤੁਹਾਨੂੰ ਹੈਰਾਨ ਵੀ ਕਰੂਗੀ, ਪਰੇਸ਼ਾਨ ਵੀ ਕਰੂਗੀ। ਤੇ ਇਹਦੇ ਵਿਚਾਲੇ ਐਨ ਐਸ ਏ ਕਿੱਥੋਂ ਆ ਗਿਆ, ਸ਼ਿਕਾਇਤਾਂ ਦਾ ਕੀ ਮਸਲਾ ਬਣ ਗਿਆ ਤੇ ਕੀ ਪੰਜਾਬ ਸਰਕਾਰ ਹੁਣ ਮੁਫਤ ਬਿਜਲੀ ਵਾਲੀ ਸਕੀਮ ਤੇ ਵੀ ਸੋਚਣ ਲਈ ਮਜਬੂਰ ਹੋ ਰਹੀ ਹੈ, ਕਿ ਇਹਦੇ ਉੱਤੇ ਵੀ ਕੁਝ ਵਿਚਾਰ ਕੀਤਾ ਜਾ ਸਕਦਾ ਹੈ? ਹੈ ਹਿੰਮਤ? ਚਲੋ ਆਪਾਂ ਪਰ ਗੱਲ ਜ਼ਰੂਰ ਕਰਾਂਗੇ। ਪੰਜਾਬ ਸਰਕਾਰ, ਪਾਵਰਕਾਮ, ਝੋਨੇ ਦੇ ਦਿਨ, ਗਰਮੀ, ਮੀਂਹ ਦਾ ਕਿਤੇ ਨਾਮੋ ਨਿਸ਼ਾਨ ਨਹੀਂ ਤੇ ਬਿਜਲੀ ਦੀ ਖਪਤ ਪੰਦਰਾਂ ਹਜ਼ਾਰ ਮੈਗਾਵਾਟ ਤੋਂ ਉੱਪਰ। ਆਪਾਂ ਲੰਘੇ ਦਿਨ ਇੱਕ ਦਿਨ ਗੱਲ ਕੀਤੀ ਸੀ ਜਿੱਦਣ ਮੰਗ ਤੇਰਾਂ ਹਜ਼ਾਰ ਮੈਗਾਵਾਟ ਤੇ ਸੀ, ਤੇਰਾਂ ਹਜ਼ਾਰ ਗਿਆਰਾਂ। ਉਸ ਦਿਨ ਵੀ ਸਾਡੇ ਕੋਲ ਚਾਰ ਸੌ ਪੰਜ ਸੌ ਮੈਗਾਵਾਟ ਦੀ ਕਮੀ ਚੱਲ ਰਹੀ ਸੀ। ਪਰ ਅੱਜ ਦੀ ਤਰੀਕ 'ਚ ਜਦੋਂ ਆਪਾਂ ਗੱਲ ਕਰ ਰਹੇ ਹਾਂ ਤਾਂ ਪੰਜਾਬ ਦੇ ਵਿੱਚ ਮੰਗ ਪੰਦਰਾਂ ਹਜ਼ਾਰ ਚਾਰ ਸੌ ਇਕਹੱਤਰ ਮੈਗਾਵਾਟ ਦੀ ਹੈ ਤੇ ਸਾਡੇ ਕੋਲ ਬਿਜਲੀ ਉਪਲਬਧ ਬਾਰਾਂ ਤੋਂ ਤੇਰਾਂ ਹਜ਼ਾਰ ਮੈਗਾਵਾਟ ਹੈ ਮਸਾਂ। ਗਿਆਰਾਂ ਜੂਨ ਨੂੰ ਤੇਰਾਂ ਹਜ਼ਾਰ ਸੱਤ ਸੌ ਇਕਾਹਠ ਮੈਗਾਵਾਟ ਦੀ ਮੰਗ, ਬਾਰਾਂ ਜੂਨ ਨੂੰ ਚੌਦਾਂ ਹਜ਼ਾਰ ਸੱਤ ਸੌ ਅਠਾਨਵੇਂ ਮੈਗਾਵਾਟ ਦੀ ਮੰਗ, ਤੇਰਾਂ ਜੂਨ ਨੂੰ ਪੰਦਰਾਂ ਹਜ਼ਾਰ ਤਿੰਨ ਸੌ ਅੱਸੀ ਮੈਗਾਵਾਟ ਦੀ ਮੰਗ, ਚੌਦਾਂ ਜੂਨ ਨੂੰ ਪੰਦਰਾਂ ਹਜ਼ਾਰ ਸੱਤ ਸੌ ਚਾਰ, ਇਹ ਉੱਪਰ ਗਈ ਹੈ ਮਤਲਬ ਸੱਤ ਸੌ ਤੋਂ ਵੀ, ਪੰਦਰਾਂ ਹਜ਼ਾਰ ਸੱਤ ਸੌ ਚਾਰ। ਤੇ ਅੱਜ ਦੀ ਤਰੀਕ ਜਦੋਂ ਆਪਾਂ ਗੱਲ ਕਰ ਰਹੇ ਹਾਂ ਪੰਦਰਾਂ ਹਜ਼ਾਰ ਚਾਰ ਸੌ ਇਕਹੱਤਰ ਮੈਗਾਵਾਟ ਦੀ ਮੰਗ ਇਹ ਰਿਕਾਰਡ ਕੀਤੀ ਗਈ। ਝੋਨੇ ਦਾ ਸੀਜ਼ਨ, ਪੰਜਾਬ 'ਚ ਝੋਨਾ ਲੱਗ ਰਿਹਾ, ਪੂਰੇ ਸੂਬੇ ਦੇ ਹਵਾਲੇ ਨਾਲ ਤਰੀਕਾਂ ਹੁਣ ਖੁੱਲ੍ਹ ਚੁੱਕੀਆਂ। ਸੋ ਅਜੇ ਉਸ ਝੋਨੇ ਦੇ ਕੰਮ ਨੇ ਜ਼ੋਰ ਨਹੀਂ ਫੜਿਆ ਕਿਉਂਕਿ ਗਰਮੀ ਜਿੰਨੀ ਜ਼ਿਆਦਾ ਪੈ ਰਹੀ ਹੈ ਉਸ ਹਵਾਲੇ ਨਾਲ ਵੀ ਕਿ ਹਫ਼ਤੇ ਤੱਕ ਸ਼ਾਇਦ ਮਾਨਸੂਨ ਆਉਣ ਦੀ ਆਸ ਹੈ ਅਖੀਰਲੇ ਹਫ਼ਤੇ, ਉਸ ਸਮੇਂ ਫਿਰ ਝੋਨੇ ਦੀ ਰਫ਼ਤਾਰ ਵੀ ਫੜਨੀ ਹੈ, ਪਰ ਉਹਦੇ ਨਾਲ ਫਿਰ ਬਿਜਲੀ ਦੀ ਥੋੜ੍ਹਾ ਅਸਰ ਵੀ ਆਉਂਦਾ। ਪਰ ਅੱਜ ਦੀ ਤਰੀਕ 'ਚ ਜੋ ਸਥਿਤੀ ਹੈ ਉਸ ਨੂੰ ਸਮਝਣ ਦੇ ਲਈ ਜੇਕਰ ਤੁਸੀਂ ਸਮਝਣਾ ਹੋਵੇ, ਪੰਜਾਬ ਦੇ ਜਿਹੜੇ ਸਰਕਾਰੀ ਥਰਮਲ ਪਲਾਂਟ ਨੇ ਉਹ ਸਤਾਰਾਂ ਸੌ ਵੀਹ ਮੈਗਾਵਾਟ ਬਿਜਲੀ ਪੈਦਾ ਕਰਕੇ ਦੇ ਰਹੇ ਆ। ਪੰਜਾਬ ਦੇ ਪ੍ਰਾਈਵੇਟ ਜਿਹੜੇ ਥਰਮਲ ਪਲਾਂਟ ਨੇ ਇਕੱਤੀ ਸੌ ਪੰਜ ਮੈਗਾਵਾਟ ਬਿਜਲੀ ਪੈਦਾ ਕਰਕੇ ਦੇ ਰਹੇ ਆ। ਹਾਈਡਰੋ ਪ੍ਰੋਜੈਕਟ ਜਿਹੜੇ ਸਾਡੇ ਸੱਤ ਸੌ ਪੰਜ ਮੈਗਾਵਾਟ ਬਿਜਲੀ ਪੈਦਾ ਕਰਕੇ ਦੇ ਰਹੇ ਆ ਤੇ ਹੋਰ ਅਦਰ ਸੋਰਸਿਸ ਵੀ ਹੈਗੇ। ਇੰਜ ਸਾਡੇ ਕੋਲ ਸਤਵੰਜਾ ਸੌ ਚਾਲੀ ਮੈਗਾਵਾਟ ਬਿਜਲੀ ਪੈਦਾ ਹੋ ਰਹੀ ਆ। ਸਤਵੰਜਾ ਸੌ ਚਾਲੀ ਮੈਗਾਵਾਟ ਸਾਡੀ ਆ ਤੇ ਸੱਤ ਹਜ਼ਾਰ ਸੱਤ ਸੌ ਅੱਠ ਸੌ ਮੈਗਾਵਾਟ ਅਸੀਂ ਲਗਭਗ ਕੇਂਦਰੀ ਪੂਲ ਤੋਂ ਲੈ ਰਹੇ ਹਾਂ। ਇੰਜ ਤੇਰਾਂ ਕੁ ਹਜ਼ਾਰ ਦੇ ਗੇੜ 'ਚ ਬਣਦੀ ਆ। ਸੋ ਤੇਰਾਂ ਹਜ਼ਾਰ ਸਾਢੇ ਤੇਰਾਂ ਹਜ਼ਾਰ ਜੇ ਸਾਡੇ ਕੋਲ ਹੈਗੀ ਵੀ ਆਪਾਂ ਡਿਮਾਂਡ ਸਾਡੀ ਪੰਦਰਾਂ ਹਜ਼ਾਰ ਚਾਰ ਸੌ ਇਕਹੱਤਰ ਪਈ ਆ। ਸੋ ਜਿਹੜੀ ਆ ਦੋ ਹਜ਼ਾਰ ਦੇ ਗੇੜ ਦੇ ਵਿੱਚ ਸਾਡੇ ਕੋਲ ਖੱਪਾ ਪਿਆ, ਉਹਦਾ ਨਤੀਜਾ ਫਿਰ ਭੋਗ ਰਿਹਾ ਪੰਜਾਬ। ਅਣਐਲਾਨੇ ਕੱਟ, ਰਿਪੇਅਰ ਦੇ ਨਾਂ ਤੇ ਕੱਟ ਹੈਂ, ਫੋਨ ਨਹੀਂ ਚੱਕਣੇ, ਫਿਰ ਇਹ ਸਾਰੀ ਸਥਿਤੀ ਜੋ ਪੰਜਾਬ ਲੰਘ ਰਿਹਾ। ਇੱਕ ਚਿੱਠੀ ਬਕਾਇਦਾ ਤੌਰ ਤੇ ਖੂਬ ਚਰਚਾ 'ਚ ਹੈ ਹੁਣ, ਕਿਉਂਕਿ ਆਲ ਇੰਡੀਆ ਇੰਜੀਨੀਅਰਿੰਗ ਫੈਡਰੇਸ਼ਨ ਨੇ ਪੰਜਾਬ ਸਰਕਾਰ ਨੂੰ ਚਿੱਠੀ ਲਿਖ ਕੇ ਕਿਹਾ ਕਿ ਜੀ ਜਿਹੜੀ ਇਹ ਬਿਜਲੀ ਦੀ ਮੰਗ ਵਧੀ ਹੈ ਨਾ, ਇਹ ਬਹੁਤ ਚਿੰਤਾਜਨਕ ਹੈ, ਇਹਦੇ ਤੇ ਗੌਰ ਕਰੋ।
ਦਫ਼ਤਰ ਬੰਦ ਕਰਨੇ ਆ ਤਾਂ ਦੁਪਹਿਰ ਤੱਕ ਦਫ਼ਤਰ ਬੰਦ ਕਰੋ। ਪਿਛਲੀ ਵਾਰ ਸਰਕਾਰ ਨੇ ਬੜੇ ਦਾਅਵੇ ਵਾਅਦੇ ਜੀ ਕੀਤੇ ਸੀ ਨਾ ਕਿ ਲਓ ਜੀ ਛੁੱਟੀ ਕਰਤੀ ਸਕੂਲਾਂ 'ਚ ਇੰਨੇ ਵਜੇ ਤੱਕ, ਦਫ਼ਤਰਾਂ 'ਚ ਇੰਨੇ ਵਜੇ ਤੱਕ, ਐਂ ਅਸੀਂ ਬਿਜਲੀ ਬਚਾ ਲਈ। ਇਸ ਵਾਰ ਕਿਉਂ ਭੁੱਲ ਗਏ? ਹਾਲਤ ਪਿਛਲੀ ਵਾਰ ਨਾਲੋਂ ਬਦਤਰ ਹੈ। ਪੰਜਾਬ 'ਚ ਰਿਕਾਰਡ ਤੋੜ ਸੰਤਾਲੀ ਡਿਗਰੀ ਤੱਕ ਤਾਪਮਾਨ ਜਾ ਰਿਹਾ। ਪੂਰੇ ਉੱਤਰੀ ਭਾਰਤ 'ਚੋਂ ਸਭ ਤੋਂ ਵੱਧ ਤਾਪਮਾਨ ਪੰਜਾਬ 'ਚ ਹੈ। ਤੇ ਹੁਣ ਆਲ ਇੰਡੀਆ ਇੰਜੀਨੀਅਰ ਫੈਡਰੇਸ਼ਨ ਦੀ ਇਹ ਚਿੱਠੀ ਜਿਹੜੀ ਗੌਰ ਕਰਦੀ ਹੈ ਕਿ ਹਾਲਤ ਕੀ ਹੈ, ਉਹ ਕਹਿੰਦੇ ਪੰਦਰਾਂ ਦਿਨਾਂ ਦੇ ਦੌਰਾਨ ਸੂਬੇ ਦੀ ਬਿਜਲੀ ਦੀ ਮੰਗ ਚਾਲੀ ਤੋਂ ਤਰਤਾਲੀ ਫੀਸਦੀ ਵੱਧ ਗਈ ਤੇ ਮੰਗ ਦੇ ਇਸ ਦੇ ਬਰਕਰਾਰ ਰਹਿਣ ਦੇ ਨਾਲ ਪੰਜਾਬ ਦੇ ਵਿੱਚ ਬਿਜਲੀ ਸਿਸਟਮ ਠੱਪ ਤੱਕ ਹੋ ਸਕਦਾ, ਗ੍ਰਿਡ ਜਵਾਬ ਦੇ ਸਕਦੇ ਆ। ਕਹਿੰਦੇ ਸਾਡੇ ਹਾਲਤ ਇਹ ਬਣੀ ਹੋਈ ਹੈ। ਬਿਜਲੀ ਦੀ ਮੰਗ ਕਹਿੰਦੇ ਲੰਘੇ ਦਿਨੀ ਦੁਪਹਿਰ ਨੂੰ ਪੰਦਰਾਂ ਹਜ਼ਾਰ ਚਾਰ ਸੌ ਸੱਤਰ ਪੰਦਰਾਂ ਹਜ਼ਾਰ ਚਾਰ ਸੌ ਇਕਹੱਤਰ ਸੱਤਰ ਮੈਗਾਵਾਟ ਰਿਕਾਰਡ ਕੀਤੀ ਗਈ, ਕਹਿੰਦੇ ਵੱਧ ਗਿਆ। ਜਦੋਂ ਕਿ ਮਤਲਬ ਇਸ ਹਵਾਲੇ ਨਾਲ ਜੂਨ ਮਹੀਨੇ ਦੇ ਆਹ ਅਖੀਰਲੇ ਹਫ਼ਤਿਆਂ ਤੱਕ ਕਹਿੰਦੇ ਬਿਜਲੀ ਦੀ ਮੰਗ ਹੋਰ ਵਧਣੀ ਹੈ, ਜਦੋਂ ਝੋਨੇ ਦੇ ਕੰਮ ਨੇ ਜ਼ੋਰ ਫੜਨਾ। ਇੱਕ ਪਾਸੇ ਗਰਮੀ, ਇੱਕ ਪਾਸੇ ਝੋਨਾ, ਇਹ ਸਾਰੀ ਸਥਿਤੀ ਨੇ ਲਿਆ ਕੇ ਕਿੱਥੇ ਖੜਾ ਕੀਤਾ। ਹੁਣ ਫੈਡਰੇਸ਼ਨ ਦੇ ਸੁਝਾਅ ਸੁਣਿਓ। ਫੈਡਰੇਸ਼ਨ ਨੇ ਸੁਝਾਅ ਦਿੱਤੇ ਆ ਜਿਹੜੇ, ਉਹ ਕਹਿੰਦੇ ਦਫ਼ਤਰਾਂ ਦਾ ਸਮਾਂ ਜਿਹੜਾ ਉਹ ਸੱਤ ਵਜੇ ਤੋਂ ਦੁਪਹਿਰ ਦੋ ਵਜੇ ਤੱਕ ਕਰ ਦਿਓ, ਤਾਂ ਕਿ ਅਖੀਰਲੇ ਤਿੰਨ ਘੰਟੇ ਦਫ਼ਤਰ ਬੰਦ ਰਹਿਣ ਤੇ ਸਵੇਰੇ ਜਦੋਂ ਸੱਤ ਵਜੇ ਆਉਣ ਤਾਂ ਵੀ ਨੌ ਦਸ ਵਜੇ ਤੱਕ ਥੋੜ੍ਹੀ ਬਿਜਲੀ ਘੱਟ ਵਰਤ ਹੁੰਦੀ ਹੈ, ਏ ਸੀ ਘੱਟ ਚੱਲ ਸਕਦੇ ਆ, ਇਹ ਕੀਤਾ ਜਾ ਸਕਦਾ। ਪਰ ਦੋ ਵਜੇ ਤੋਂ ਬਾਅਦ ਜੇ ਦਫ਼ਤਰ ਬੰਦ ਹੋ ਜਾਣਗੇ ਤਾਂ ਘੱਟੋ ਘੱਟ ਏ ਸੀ ਬੰਦ ਹੋ ਜਾਣਗੇ। ਸਾਰੇ ਵਪਾਰਕ ਅਦਾਰੇ, ਮਾਲ, ਦੁਕਾਨਾਂ ਸ਼ਾਮ ਸੱਤ ਵਜੇ ਤੱਕ ਬੰਦ ਹੋ ਜਾਣੀਆਂ ਚਾਹੀਦੀਆਂ ਨੇ। ਕਹਿੰਦੇ ਇਹ ਵੀ ਕੋਸ਼ਿਸ਼ ਕਰੋ ਕਿ ਬਾਜ਼ਾਰ, ਦੁਕਾਨਾਂ, ਮਾਲ ਇਹ ਸਾਰੇ ਵੀ ਸੱਤ ਵਜੇ ਬੰਦ ਹੋ ਜਾਣ, ਤਾਂ ਕਿ ਫਿਰ ਉਹ ਨੌ ਦਸ ਵਜੇ ਤੱਕ ਵਾਲਾ ਜਿਹੜਾ ਬਿਜਲੀ ਦੀ ਖਪਤ ਹੈ ਉਹ ਘੱਟ ਜੂਗੀ। ਉਦਯੋਗਾਂ ਉੱਤੇ ਪੀਕ ਲੋਡ ਪਾਬੰਦੀਆਂ ਲਾਈਆਂ ਜਾਣ ਜਾਂ ਚਾਹੀਦੀਆਂ ਨੇ। ਕਹਿੰਦੇ ਇਹ federation All India Engineer Federation ਨੇ ਸੁਝਾਅ ਦਿੱਤੇ ਆ ਪੰਜਾਬ ਸਰਕਾਰ ਨੂੰ। ਉਹ ਕਹਿੰਦੇ ਉਦਯੋਗਾਂ ਤੇ ਪੀਕ ਲੋਡ ਪਾਬੰਦੀਆਂ ਲਾਈਆਂ ਜਾਣੀਆਂ ਚਾਹੀਦੀਆਂ ਨੇ। ਪੰਜਾਬ ਰਾਜ ਦੇ ਬਾਕੀ ਰਹਿੰਦੇ ਖੇਤਰਾਂ ਵਿੱਚ ਝੋਨੇ ਦੀ ਬਿਜਾਈ ਨੂੰ ਕਹਿੰਦੇ ਪੱਚੀ ਜੂਨ ਤੱਕ ਰੋਕ ਦੇਣਾ ਚਾਹੀਦਾ। ਹੁਣ ਅੱਜ ਜਿੱਥੇ ਜਿੱਥੇ ਝੋਨਾ ਲੱਗਣਾ ਹੁਣ ਸ਼ੁਰੂ ਹੋ ਗਿਆ, ਕਹਿੰਦੇ ਉੱਥੇ ਰੋਕ ਦਿਓ ਹਲੇ, ਜਿੱਥੇ ਲੱਗ ਲਿਆ ਉੱਥੇ ਠੀਕ ਹੈ, ਜਿੱਥੇ ਲੱਗ ਰਿਹਾ ਜੇ ਜਾਂ ਉੱਥੇ ਰੋਕ ਲਓ, ਕਹਿੰਦੇ ਪੱਚੀ ਜੂਨ ਤੱਕ ਲੈ ਜਾਓ ਇਹਨੂੰ। ਪੂਸਾ ਚੁਤਾਲੀ ਵਰਗੀਆਂ ਪਾਣੀ ਦੀਆਂ ਜਿਹੜੀਆਂ ਕਹਿੰਦੇ ਉਹ ਕਿਸਮਾਂ ਨੇ ਵੱਧ ਪਾਣੀ ਲੈਣ ਵਾਲੀਆਂ, ਉਹਨਾਂ ਉੱਤੇ ਰੋਕ ਲੱਗਣੀ ਚਾਹੀਦੀ ਆ, ਹੈ ਨਾ। ਪੀ ਆਰ ਇੱਕ ਸੌ ਛੱਬੀ ਬਾਸਮਤੀ ਵਰਗੀਆਂ ਕਿਸਮਾਂ ਨੂੰ ਹੈਂ ਜ਼ਿਆਦਾ ਕਹਿੰਦੇ ਕਿ ਮੂਹਰੇ ਲਿਆਉਣਾ ਚਾਹੀਦਾ, ਜਿਹੜੀਆਂ ਨੱਬੇ ਦਿਨਾਂ 'ਚ ਤਿਆਰ ਹੋ ਜਾਂਦੀਆਂ ਨੇ। ਐਨ ਐਸ ਏ ਦੇ ਤਹਿਤ ਬਿਜਲੀ ਦੀ ਚੋਰੀ ਨੂੰ ਅਪਰਾਧ ਵਜੋਂ ਕਵਰ ਕੀਤਾ ਜਾਣਾ ਚਾਹੀਦਾ। ਮੈਂ ਇਸ ਪਰ ਕਰਦਾ ਗੱਲ। ਐਨ ਐਸ ਏ ਦੀ ਮੰਗ ਵੀ ਕੀਤੀ ਹੈ ਉਹਨਾਂ ਨੇ ਕਿ ਬਿਜਲੀ ਚੋਰ ਚੋਰੀ ਕਰਨ ਵਾਲੇ ਦੇ ਉੱਤੇ ਐਨ ਐਸ ਏ ਲਾਇਆ ਜਾਵੇ। ਰਾਜ ਦੀ ਨੀਤੀ ਵਜੋਂ ਮੁਫਤ ਬਿਜਲੀ ਦੀ ਤੁਰੰਤ ਸਮੀਖਿਆ ਕੀਤੀ ਜਾਣੀ ਚਾਹੀਦੀ। ਮੁਫਤ ਬਿਜਲੀ ਦੀ ਮੁੜ ਕੇ ਸਮੀਖਿਆ ਕਰਨ ਦੀ ਲੋੜ ਹੈ। ਕੇਂਦਰੀ ਪੂਲ ਤੋਂ ਘੱਟੋ ਘੱਟ ਹਜ਼ਾਰ ਮੈਗਾਵਾਟ ਵਾਧੂ ਬਿਜਲੀ ਦੀ ਲੋੜ ਹੈ ਸਾਨੂੰ, ਕਹਿੰਦੇ ਲੈਣੀ ਚਾਹੀਦੀ ਹੈ। ਹੁਣ ਇਹ ਇਸ ਹਵਾਲੇ ਨਾਲ ਉਹ ਕਹਿੰਦੇ ਕਿ ਆ ਮੈਂ ਪਿਛਲੇ ਸਾਲ ਦੇਖ ਰਿਹਾ ਸੀਗਾ ਕਿ ਇਸੇ ਦਿਨ ਜਿਹੜੀ ਮੰਗ ਸੀ ਬਿਜਲੀ ਦੀ ਉਹ ਗਿਆਰਾਂ ਹਜ਼ਾਰ ਨੌ ਸੌ ਚੌਂਹਠ ਸੀ, ਜਿਸ ਦਿਨ ਅੱਜ ਦੀ ਤਰੀਕ ਦੇ ਵਿੱਚ ਪੰਦਰਾਂ ਹਜ਼ਾਰ, ਮਤਲਬ ਸਤਾਰਾਂ ਜੂਨ ਨੂੰ ਪੰਜਾਬ ਦੇ ਵਿੱਚ ਪੰਦਰਾਂ ਹਜ਼ਾਰ ਸੱਤ ਸੌ ਪੰਦਰਾਂ ਹਜ਼ਾਰ ਚਾਰ ਸੌ ਇਕਹੱਤਰ ਮੈਗਾਵਾਟ ਦੀ ਮੰਗ ਹੈ, ਜਦੋਂ ਕਿ ਪਿਛਲੇ ਸਾਲ ਇਸੇ ਦਿਨੇ ਸਾਡੀ ਮੰਗ ਗਿਆਰਾਂ ਹਜ਼ਾਰ ਨੌ ਸੌ ਚੌਂਹਠ ਸੀ।
ਸੋ ਆਹ ਫਰਕ ਆਪਣੇ ਆਪ ਸੰਕੇਤ ਕਰਦਾ ਕਿ ਕਿਤੇ ਨਾ ਕਿਤੇ ਕੋਈ ਪਹਿਲੂ ਗੰਭੀਰ ਹੈ। ਚਲੋ, ਇਸ ਤੋਂ ਅੱਗੇ ਆਜੋ ਫਿਰ। ਉਹ ਕਹਿੰਦੇ ਜੀ ਕਿ ਮੁੱਖ ਮੰਤਰੀ ਸਾਹਿਬ ਨੂੰ ਅਸੀਂ ਚਿੱਠੀ ਲਿਖ ਕੇ ਉਚੇਚਾ ਤੌਰ ਤੇ ਇਹ ਸਾਰੇ ਸੁਝਾਅ ਭੇਜੇ ਨੇ। ਇਹਨਾਂ ਸੁਝਾਆਂ ਦੇ ਵਿੱਚ ਇਹ ਵੀ ਸੁਝਾਅ ਹੈ ਕਿ ਮੁਫਤ ਵਾਲੀ ਸਕੀਮ ਦੇ ਉੱਤੇ ਮੁੜ ਕੇ ਸਮੀਖਿਆ ਕਰੋ। ਹੁਣ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਇੱਕ ਦਿਨ ਇੱਕ ਇੰਟਰਵਿਊ ਦੇ ਵਿੱਚ ਫੋਨ ਮਿਲਾਉਂਦੇ ਨੇ ਪਾਵਰਕਾਮ ਦੇ ਅਧਿਕਾਰੀ ਸਾਹਿਬ ਨੂੰ, ਮੁਖੀਆਂ ਨੂੰ, ਤੇ ਮਾਈਕ ਤੇ ਲਾ ਕੇ ਦੱਸਦੇ ਨੇ ਕਿ ਬਿਜਲੀ ਅਸੀਂ ਵੇਚ ਰਹੇ ਹਾਂ ਜੀ, ਇਸ ਤਾਂ ਸਰਪਲਸ ਹੈ ਜੀ। ਤੇ ਇੱਧਰ ਪੰਜਾਬ ਪਾਵਰਕਾਮ ਨੇ ਖੁਦ ਇਹ ਗੱਲ ਮੰਨ ਲਈ ਹੈ ਕਿ ਪੰਜਾਬ 'ਚ ਬਿਜਲੀ ਸਰਪਲਸ ਨਹੀਂ ਹੈ। ਇਹ ਖੁਦ ਕਹਿੰਦੇ ਜੀ, ਸਾਲ ਵੀਹ ਸੌ ਤੇਈ 'ਚ ਪਾਵਰਕਾਮ ਨੇ ਪੰਜਾਬ ਨੂੰ ਸਰਪਲਸ ਬਿਜਲੀ ਵਾਲਾ ਸੂਬਾ ਐਲਾਨ ਦਿੱਤਾ ਸੀ। ਐਲਾਨ ਕਰਦਿਆਂ ਉਦਯੋਗਾਂ ਨੂੰ ਵੱਧ ਤੋਂ ਵੱਧ ਬਿਜਲੀ ਵਰਤਣ ਲਈ ਉਤਸ਼ਾਹਿਤ ਕਰਨਾ ਸ਼ੁਰੂ ਕਰਤਾ ਸੀ ਸਾਲ ਵੀਹ ਸੌ ਤੇਈ 'ਚ ਕਿ ਅਸੀਂ ਸਰਪਲਸ ਹਾਂ, ਵਰਤੋ ਜਿੰਨੀ ਬਿਜਲੀ ਵਰਤ ਸਕਦੇ। ਪਾਵਰਕਾਮ ਨੇ ਇੱਕ ਸਰਕੂਲਰ ਅਠਾਰਾਂ ਅਬਲੀਕ ਵੀਹ ਸੌ ਤੇਈ, ਅਠਾਰਾਂ ਨੰਬਰ ਲੱਗਿਆ ਹੋਇਆ ਸਾਲ ਵੀਹ ਸੌ ਤੇਈ ਦਾ, ਸੋਲਾਂ ਮਈ ਵੀਹ ਸੌ ਤੇਈ ਨੂੰ ਜਾਰੀ ਕੀਤਾ ਸੀ, ਜੋ ਕਿ ਸਮਾਲ, ਮੀਡੀਅਮ ਤੇ ਲਾਰਜ ਸਪਲਾਈ ਖਪਤਕਾਰਾਂ ਪਿਛਲੇ ਦੋ ਸਾਲਾਂ ਦੇ ਮੁਕਾਬਲੇ ਮੌਜੂਦਾ ਸਾਲ 'ਚ ਕਹਿੰਦੇ ਜ਼ਿਆਦਾ ਬਿਜਲੀ ਦੀ ਖਪਤ ਕਰਨਗੇ, ਉਹਨਾਂ ਨੂੰ ਬਿਜਲੀ ਦੀ ਖਪਤ ਕਰਨ ਤੇ ਪ੍ਰੋਤਸਾਹਿਤ ਕੀਤਾ ਜਾਊਗਾ, ਪ੍ਰਫੁੱਲਤ ਕੀਤਾ ਜਾਊਗਾ, ਉਤਸ਼ਾਹਿਤ ਕੀਤਾ ਜਾਊਗਾ ਤੇ ਖਪਤ ਦੇ ਉੱਤੇ ਸਿਰਫ ਪੰਜ ਰੁਪਏ ਚੌਵੀ ਪੈਸੇ ਪ੍ਰਤੀ ਯੂਨਿਟ ਦੇ ਹਿਸਾਬ ਨਾਲ ਹੀ ਵਸੂਲੇ ਜਾਣਗੇ। ਸੋ ਇਸ ਲਈ ਕਹਿੰਦੇ ਕਿ ਛੋਟੀ ਇੰਡਸਟਰੀ ਹੋਵੇ, ਵੱਡੀ ਇੰਡਸਟਰੀ ਹੋਵੇ, ਮਿਡਲ ਹੋਵੇ, ਜੇ ਉਹ ਵੱਧ ਉਦਯੋਗ ਚਲਾਉਂਦੇ ਨੇ ਆਪਣਾ, ਹੈ ਨਾ, ਵੱਧ ਕਾਰੋਬਾਰ ਕਰਦੇ ਨੇ, ਤਾਂ ਉਹਦੇ ਨਾਲ ਕਹਿੰਦੇ ਸੂਬੇ ਦੀ ਆਮਦਨ ਵੀ ਵਧਣੀ ਆ। ਇਸ ਲਈ ਇਸ ਨੂੰ ਕਹਿੰਦੇ ਕਿ ਬਿਜਲੀ ਸਰਪਲਸ ਹੈ, ਵਰਤੋ ਪੰਜ ਰੁਪਏ ਚੌਵੀ ਪੈਸੇ ਹਿਸਾਬ ਨਾਲ। ਇਹ ਸੋਲਾਂ ਮਈ ਵੀਹ ਸੌ ਤੇਈ ਪਿਛਲੇ ਸਾਲ ਦਾ ਸਰਕੂਲਰ ਹੈ, ਜਿਹ 'ਚ ਕਹਿੰਦੇ ਸੀ ਬਿਜਲੀ ਸਰਪਲਸ ਹੈ। ਹੁਣ ਅੱਜ ਵਾਲੇ ਚ ਆ ਜਾਓ। ਹੁਣ ਪਾਵਰਕਾਮ ਨੇ ਨਵਾਂ ਸਰਕੂਲਰ ਜਾਰੀ ਕਰ ਦਿੱਤਾ ਤੇ ਕਿਹਾ ਕਿ ਹੁਣ ਪੰਜਾਬ ਸਰਪਲਸ ਸੂਬਾ ਨਹੀਂ ਹੈ।